ਦੇਖੋ ਦੋਸਤੋ, ਕਿਹੜੇ ਲੋਟ ਗੁੱਡੀ ਨਿਕਲਦੀ ਆ ਟਾਇਰ ਦੀ ਨਾ ਇਹਦੇ ਨਾਲ, ਮਸ਼ੀਨ ਦੇ ਨਾਲ। ਜਮਾ ਘੋਨਾ ਟਾਇਰ ਆ ਤੇ ਗੁੱਡੀ ਦੇਖੋ ਇਹ ਅੱਗ ਲਾ ਦੇ। ਤੁਹਾਨੂੰ ਦਿਖਾਉਣਾ ਸੋਨਾਲੀਕਾ 90 HP ਦਾ, ਨਵੇਂ ਟਾਇਰ ਆ ਨਾ ਜਮਾ, ਹਵਾ ਹਵਾ ਨਿਕਲੀ ਪਈ ਆ। ਤੇ ਬਾਕੀ ਟਰੈਕਟਰ ਜਮਾ ਨਵਾਂ ਪਿਆ ਮਿੱਤਰੋ, ਜੇ ਕਿਸੇ ਨੂੰ ਚਾਹੀਦਾ ਨਾ ਤਾਂ ਕਬਾੜ ਦੇ ਵਿੱਚ ਖੜਾ ਹੈਗਾ, ਜੇ ਕੋਈ ਚੱਲਦੀ ਹਾਲਤ 'ਚ ਕਰ ਸਕਦਾ ਬੰਦਾ ਤਾਂ ਲਿਜਾ ਵੀ ਸਕਦਾ। ਬਾਕੀ 90 HP ਦਾ ਟਰੈਕਟਰ ਹੈਗਾ, ਏਸੀ ਕੈਬਨ ਵਗੈਰਾ, ਟਾਇਰ ਟੂਰ ਜਮਾ ਓਕੇ ਪਿਆ ਹੈਗਾ ਟਰੈਕਟਰ। ਤੇ ਮੂਹਰੋਂ ਸੋ ਸਾਹ ਜੀ ਖੋਲੀ ਹੋਈ ਆ ਨਾ, ਇੱਧਰ ਦੀ ਦਿਖਾ ਦਈਏ ਕਰਾਂ। ਬੈਟਰੀ ਬੂਟਰੀ ਵਾਲਾ ਬਕਸਾ ਸੈਟਅਪ ਸਾਰਾ ਇਹਦਾ। ਤੇ ਟਾਇਰ BKD ਦੇ ਨੇ, ਬਿਲਕੁਲ ਨਵੇਂ ਵਾਂਗੂ ਪਏ ਆ, ਹਵਾ ਨਿਕਲੀ ਹੋਈ ਟਾਇਰਾਂ, ਦੇਖੋ ਰਿਮ ਰੁੰਬ, ਵੇਟ ਵੂਟ ਉਵੇਂ ਜੁੱਕਰ ਆਇਆ ਹੈਗਾ ਗਾ। ਏਸੀ ਕੈਬਨ ਦਾ ਥੋੜਾ ਜਿਹਾ ਉਹ ਕਰਿਆ ਪਿਆ ਨਾ ਕੰਮ ਖਰਾਬ। ਬਾਕੀ ਟਰੈਕਟਰ ਚਾਲੂ ਕੰਡੀਸ਼ਨ ਦੇ ਵਿੱਚ ਹੈਗਾ। ਜੇ ਕਿਸੇ ਨੂੰ ਚਾਹੀਦਾ ਤਾਂ ਇੱਥੇ ਤੁਸੀਂ ਪਟਿਆਲੇ ਆ ਕੇ ਚੈੱਕ ਕਰਕੇ ਮਿੱਤਰੋ ਲਿਜਾ ਸਕਦੇ ਹੋ। ਦੇਖੋ ਲਿੰਕਾਂ ਲੂੰਕਾਂ ਉਵੇਂ ਜੁੱਕਰ ਪਿਆ ਹਜੇ, ਪਟਿਆਲੇ ਕਬਾੜ ਦੇ ਵਿੱਚ ਖੜਾ ਗਾ। ਆਹ ਵੀ ਨਹੀਂ ਇਹ ਤਾਂ ਕਿਸੇ ਨੇ ਪਾਏ ਪੂ ਕੇ ਦੇਖੇ ਹੋਏ ਇਹਦੇ ਟਰਾਲੀ ਵਾਲੀਆਂ ਉਹ। ਤੇ ਇਧਰੋਂ ਦੇਖ ਲਓ, ਟੂਬਾਂ ਟਾਬਾਂ ਦਾ ਜਮਾ ਓਕੇ ਟਰੈਕਟਰ ਪਿਆ। ਤੇ ਆਹ ਬਾਕੀ ਦੇਖੋ ਇਹਦੇ ਇੱਕ 6 ਝਰੀ ਤੋਂ 21 ਝਰੀ ਕਰਿਆ ਹੋਇਆ ਆ ਇਹਦਾ ਖੋਲ ਕੇ ਜੇ ਇੱਥੇ ਆਹ ਚੀਜ਼ ਸਿਸਟਮ ਜਿਹੜਾ ਬਹੁਤ ਵਧੀਆ ਲੱਗਿਆ ਹੋਇਆ ਟਰੈਕਟਰ ਦੇ। 21 ਝਰੀ ਵਾਲਾ ਗੁੱਲਾ, ਉਸ ਤੋਂ ਬਾਅਦ 21 ਤੋਂ ਫਿਰ 6 ਵਾਲਾ, 6 ਤੋਂ 21 ਵਾਲਾ ਕਰਿਆ ਹੋਇਆ ਹੈਗਾ। ਤੇ ਜੇ ਕਿਸੇ ਨੇ ਦੇਖਣਾ ਮਿੱਤਰੋ, ਲਿਜਾਣਾ ਤਾਂ ਕੰਟੈਕਟ ਜਿਹੜਾ ਤੁਸੀਂ ਕਰ ਸਕਦੇ ਹੋਗੇ। ਤੇ ਬਾਕੀ ਹੋਰ ਟਰੈਕਟਰਾਂ ਦਾ ਸਮਾਨ ਵਗੈਰਾ ਵੀ ਜਿਹੜਾ ਪਿਆ, ਜੌਨ ਡੀਅਰ, ਮੈਸੀ ਵਗੈਰਾ ਦੇ, ਆਹ ਤੁਹਾਨੂੰ ਆਪਾਂ ਹੋਰ ਵਿਖਾਉਣਾਗੇ, ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਦੋਸਤੋ, ਕਿਹੜੇ ਲੋਟ ਗੁੱਡੀ ਨਿਕਲਦੀ ਆ ਟਾਇਰ ਦੀ ਨਾ ਇਹਦੇ ਨਾਲ, ਮਸ਼ੀਨ ਦੇ ਨਾਲ। ਜਮਾ ਘੋਨਾ ਟਾਇਰ ਆ ਤੇ ਗੁੱਡੀ ਦੇਖੋ ਇਹ ਅੱਗ ਲਾ ਦੇ, ਹੈਨਾ। ਕਿਹੜੇ ਦਾ ਇਹ 4x4 ਦਾ? ਅਰਜਨ ਦਾ, ਸੋਨਾਲੀਕਾ ਦਾ, ਪਟਿਆਲੇ ਕਬਾੜ ਦੇ ਵਿੱਚ ਆ ਖੜਾ। 60 ਫਾਰਮ, 60 ਫਾਰਮ ਵੈਸਟ ਬੰਗਾਲ 65 ਬਾਈ।
ਉਹ ਟਰੈਕਟਰ ਤਾਂ ਉਹ 65 ਬਾਈ ਵੈਸਟ ਬੰਗਾਲ।
ਵੈਸਟ ਬੰਗਾਲ ਵਾਲਾ।
MH number ਆ।
ਤੇ ਕੋਈ ਸੱਜਣੋ, ਜਮਾ ਨਵੇਂ ਨਵੇਂ ਫਾਰਮ ਟਰੈਕ ਵੀ ਖੋਲੇ ਪਏ ਨੇ ਪਟਿਆਲਾ ਕਬਾੜ ਮਾਰਕੀਟ ਦੇ ਵਿੱਚ। ਤੇ ਆਹ ਪਏ ਨੇ ਹਿੱਸੇ 4x4 ਦੇ। ਤੇ ਇੱਧਰ ਦੂਜੇ ਹਿੱਸੇ ਪਏ ਨੇ ਸੈਂਪਲ। ਆਹ ਸੋਨਾਲੀਕਾ ਪਿਆ ਖੋਲਿਆ, ਆਹ ਸੋਨਾਲੀਕਾ ਦਾ ਜੌਂਡੀਅਰ। ਤੇ ਆਹ ਫਾਰਮ ਟਰੱਕ ਵਰਲਡ ਟਰੈਕ 455 power track ਦੇ ਹਿੱਸੇ ਵਗੈਰਾ। 65 ਬਾਈ ਖੜਾ ਪਿਆ ਇੱਧਰ ਖੋਲਿਆ, 65 ਬਾਈ DI ਕੀਤਾ ਹੋਇਆ ਆ ਪਿਆ ਖੋਲਿਆ।
ਤੇ ਮੈਸੀ ਪਿਆ 241 ਥੱਲੇ ਵਾੜਿਆ। ਪਟਿਆਲੇ ਕਬਾੜ ਦੀ ਮਾਰਕੀਟ ਦੀ ਵੀਡੀਓ ਮਿੱਤਰੋ। ਆ ਦੇਖੋ ਇੱਧਰ ਆ ਮੈਸੀ, ਆਹ ਨਾ ਵੱਜੇ ਕੁੰਡਾ ਆ ਸਿਰ 'ਚ ਮਿੱਤਰੋ। ਐ ਖੋਲਦੇ ਫਾਰਮ ਟਰੈਕ 60 ਜਮਾ ਨਵੇਂ ਨਵੇਂ। ਦੇਖੋ ਆ ਪਿਆ ਖਲਿਆਰ ਤਾਂ ਕੱਲ ਨੂੰ ਇਹਦਾ ਮੁੱਦਾ ਨਹੀਂ ਰਹਿਣਾ ਫਿਰ ਨਾ। ਇਹਦੀ ਵੀ ਵਾਰੀ ਆਈ ਲੈ, ਉਹ ਪਰਲੇ ਦੀ ਵੀ, ਇਹਦੇ ਵੀ ਇਕੱਠਾ ਮਾਲ ਟੱਕਾ ਲੱਗਦਾ ਫਾਰਮ ਟਰੈਕ 60 ਦਾ। ਤੇ ਬਿਲਕੁਲ ਨਵੇਂ ਟਰੈਕਟਰ ਨੇ। ਦੇਖੋ ਰਿਮਾਂ ਤੇ ਵੀ ਦਾ ਦੇਖੋ, ਜਮਾ ਇਹ ਪਏ ਨੇ ਨਵੇਂ ਨਵੇਂ ਟਰੈਕਟਰ ਖਲਿਆਰੇ ਖੋਲ ਤੇ। ਫਾਰਮ ਟਰੈਕ 60 ਦੀਆਂ ਟੂਬਾਂ ਟਾਬਾਂ ਦੇਖ ਲਓ, ਖੁਲਾ ਕੇ ਲੈ ਜਾਂਦੇ ਨੇ ਬਾਈ ਫੋਰਡ ਵਾਲੇ, ਜਿਹੜਾ ਨੇ ਲਿਜਾਣੇ ਹੁੰਦੇ। ਹੁਣ ਇਹਦੀ ਵਾਰੀ ਆਉਣ ਵਾਲੀ ਆ ਫਾਰਮ ਦੀ, ਇਹਦੀ ਤਾਂ ਗਿਆ, ਆਹ ਰਹਿ ਗਿਆ, ਇੰਜਨ ਰਹਿ ਗਿਆ, ਬਸ ਇੰਨਾ ਕੁ ਰਹਿ ਗਿਆ। ਜੇ ਕਿਸੇ ਨੂੰ ਇਹ ਚਾਹੀਦਾ ਹੋਇਆ ਤਾਂ ਇਹ ਵੀ ਜਿਹੜਾ ਤੁਸੀਂ ਲਿਜਾ ਸਕਦੇ। ਦੇਖੋ ਜਮਾ ਨਵੇਂ ਨਵੇਂ ਯਾਰ ਫਾਰਮ ਟਰੈਕ 60 ਤਾਂ ਕੱਪ ਕੁੱਪ ਜੇ ਵੀ ਨਹੀਂ ਸੀ ਖੋਲੇ। ਦੇਖੋ ਕਿੰਨੇ ਮਸਤ ਜਮਾ ਇਹ ਸੀਲਡ ਟਰੈਕਟਰ ਜਿਹੜੇ ਖੁੱਲੇ ਪਏ ਨੇ ਪਟਿਆਲਾ ਮਾਰਕੀਟ ਦੇ ਵਿੱਚ ਮਿੱਤਰੋ। ਇਧਰ ਏਸੀ ਖੜਾ ਗਾ, ਇੰਜਨ ਉਂਜਨ ਦੇਖੋ 855 ਦੇ ਆ ਨਵੇਂ ਮਾਡਲ ਦਾ ਪਿਆ, ਜਮਾ ਉੱਚੇ ਮਾਡਲ ਟਰੈਕਟਰ ਦਾ 855 ਸਵਰਾਜ ਦਾ ਇੰਜਨ ਪਿਆ ਹੈਗਾ। ਇਹਦਾ ਵੀ ਰੰਗ ਰੁੰਗ ਬਹੁਤ ਘੱਟ ਲਿਆ ਹੋਇਆ, ਜਮਾ ਨਵੇਂ ਵਾਂਗੂ ਪਿਆ। ਉਹ ਏਸੀ ਦਾ ਪਿਆ ਇੰਜਨ, ਆ ਏਸੀ ਟਰੈਕਟਰ ਖੜਾ, ਹਿੱਸੇ ਵਗੈਰਾ ਦੇਖੋ। ਆਹ ਸੋਨਾਲੀਕਾ ਖੜਾ ਹੈਗਾ ਤੇ ਆਹ ਫਿਰ ਇਧਰ ਫਾਰਮ ਟਰੈਕ 60 ਇਹ ਵੀ ਕਰਤਾ ਗੱਲ ਤੇ ਖੜਾ। ਇਹ ਵੀ ਦੋ ਕੱਲ ਨੂੰ ਲਾ ਬਸ 18 19 ਮਾਡਲ ਟਰੈਕਟਰ, 18 ਮਾਡਲ ਟਰੈਕਟਰ ਆ ਲੈ ਮਿੱਤਰੋ ਆਹ। ਇਹ ਵੀ ਖੁੱਲਿਆ ਲੈਮਨ 18 ਮਾਡਲ। ਤੇ ਉਹ ਫਾਰਮ ਟਰੈਕ 60 ਸਾਰੇ ਖੋਲ ਖੋਲ ਇੱਥੇ ਜਿਹੜਾ ਸਮਾਨ ਆ ਜਿਹੜੇ ਵੀਰਾਂ ਨੂੰ ਲੱਗਦਾ ਨਾ ਲੈ ਜਾਂਦੇ ਨੇ। ਆਹ ਮਹਿੰਦਰਾ ਖੜਾ ਗਾ ਅਰਜਨ ਤੇ ਉਹ ਪਾਵਰ ਟਰੈਕ ਆ। ਆਹ ਕਿਹੜਾ ਗਾ? ਸ਼ਕਤੀਮਾਨ ਜਿਹਾ ਲੱਗਦਾ ਨਾ, ਮਹਿੰਦਰਾ, ਮਹਿੰਦਰਾ ਦਾ ਟਰੈਕਟਰ ਹੈ ਵੀ। ਤੇ ਜਿਹੜੇ ਵੀਰ ਨੂੰ ਸਮਾਨ ਚਾਹੀਦਾ ਹੁੰਦਾ ਪਟਿਆਲਾ ਪਹੁੰਚ ਸਕਦਾ। ਇਧਰ 65 ਬਾਈ ਖੜਾ ਹੈਗਾ, ਇਹ ਵੀ ਉੱਚਾ ਮਾਡਲ ਦੇ ਵਿੱਚ ਆ 65 ਬਾਈ। ਹਿੱਸਾ ਹੁੱਸਾ ਇਹਦਾ ਕਾਇਮ ਆ ਪੂਰਾ, ਸਟਾਰਟ ਇੰਜਨ, ਇਹ ਵੀ ਟਰੈਕਟਰ ਚਾਲੂ ਹਾਲਤ ਦੇ ਵਿੱਚ ਆ ਮਿੱਤਰੋ। 65 ਬਾਈ ਨਵੀਂ ਸੋਹ ਦੇ ਵਿੱਚ ਜਿਹੜੇ ਆਏ ਸੀ ਬੰਦ ਹੋਣ ਵੇਲੇ। ਇਹ 17 18 ਮਾਡਲ ਟਰੈਕਟਰ ਹੈਗਾ ਵੈਸਟ ਬੰਗਾਲ ਦਾ। ਤੇ ਆਹ 30 55 ਇੰਡੋ ਫਾਰਮ ਹੈਗਾ, ਸੋਨਾਲੀਕਾ ਹਿੱਸੇ ਵਗੈਰਾ ਦੇਖੋ ਸਾਰਿਆਂ ਦੇ ਪਏ ਨੇ ਨਵੇਂ ਨਵੇਂ ਯਾਰ। ਕੁਛ ਘੰਟੇ ਚੱਲੇ ਹੋਏ ਟਰੈਕਟਰ ਹੁੰਦੇ ਨੇ ਜਿਹੜੇ, ਉਹ ਆ ਕੇ ਖੁੱਲ ਜਾਂਦੇ ਨੇ। ਸੋਹਣਾ ਸੋਹਣਾ ਉਹ ਪਿਆ 4x4 ਦੇ ਹਿੱਸੇ ਪਿਆਗਾ।
ਕਹਿੰਦੇ ਤਾਂ ਹੈਗੇ ਪਿਆ।
ਦੇਖਦੇ 4x4 ਦਾ ਹਿੱਸਾ।
4x4, 4x4, 4x4।
ਬਾਈ 4 ਆਹ ਦੇ ਆ ਕਰਾਰ ਵਾਲੇ ਆ ਪਏ ਨੇ ਖਲਿਆਰੇ ਸਵਰਾਜ ਸੋਨਾਲੀਕਾ ਦੇ। ਗਿਆਨੀ ਦਾ ਮਾਰੇ ਚੱਕ ਚੱਕ ਮਗਰਾੜ ਤੇ ਕੱਢ ਲਏ ਹਿੱਸੇ ਥੱਲੇ।
ਹਾਂ, ਨਾ ਨਾ, ਇਹ ਤਾਂ ਸਾਡਾ ਹੀ ਨਹੀਂ ਹੱਲ ਹੋਇਆ ਕੋਈ।